ਅੱਜ ਲੋਕ ਸਭਾ ਹਲਕਾ ਪਟਿਆਲਾ ਦਾ ਵਿਧੀਵਤ ਦਫ਼ਤਰ ਜਿਹੜਾ ਪਟਿਆਲਾ 'ਚ ਖੋਲ੍ਹ ਦਿਆ। ਇੱਥੋਂ ਹੁਣ ਸਾਰੇ ਪਟਿਆਲਾ ਲੋਕ ਸਭਾ ਦੀ ਕੰਪੇਨ ਆ ਜਿਹੜੀ ਉਹ ਸਟਾਰਟ ਹੋਣੀ ਆ, ਔਰ ਪਿਛਲੇ ਦਸ ਪੰਦਰਾਂ ਦਿਨਾਂ 'ਚ ਮੈਂ ਤਕਰੀਬਨ ਸਾਰੇ ਹਲਕਿਆਂ ਦਾ ਇੱਕ ਇੱਕ ਚੱਕਰ ਕੰਪਲੀਟ ਕਰ ਲਿਆ। ਪਰਮਾਤਮਾ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਬਹੁਤ ਰਿਸਪਾਂਸ ਮਿਲ ਰਿਹਾ। ਸਾਡੀ ਸਟਰੈਂਥ ਸਾਡੇ ਵਰਕਰ ਆ, ਸਾਡੇ ਨੌ ਦੇ ਨੌ ਹਲਕਿਆਂ ਦੇ ਲੀਡਰ ਆ, ਜਦ ਕਿ ਦੂਸਰਿਆਂ ਦੀ ਜਿਹੜੇ ਹਾਰ ਦਾ ਕਾਰਨ ਆ ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ, ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਏ ਗਏ ਆ, ਚਾਹੇ ਉਹ ਬੀਜੇਪੀ ਆ ਚਾਹੇ ਕਾਂਗਰਸ ਆ। ਅੱਜ ਕਾਂਗਰਸ ਕਾਂਗਰਸੀ ਨੂੰ ਹਰਾ ਰਹੇ ਆ, ਬੀਜੇਪੀ ਵਾਲੇ ਬੀਜੇਪੀ ਨੂੰ ਹਰਾ ਰਹੇ ਆ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਵਾਸਤੇ ਜਿਹੜੇ ਸਾਡੇ ਵਰਕਰ ਤੇ ਲੀਡਰ ਪੱਬਾਂ ਭਾਰ ਹੋਏ ਬੈਠੇ ਆ, ਆਪਾਂ ਇਹ ਇਲੈਕਸ਼ਨ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਰੱਖਣਾ ਸਾਹਿਬ ਕਰੇ।
NK ਸ਼ਰਮਾ ਸਾਹਿਬ, ਸਵਾਲ ਹੈ NK ਸ਼ਰਮਾ ਸਾਹਿਬ, ਡਾਕਟਰ ਗਾਂਧੀ ਕਹਿੰਦੇ ਨੇ, ਡਾਕਟਰ ਬਲਬੀਰ ਕਹਿੰਦੇ ਜਿਹੜੇ ਤੁਸੀਂ ਕੈਂਡੀਡੇਟ ਹੋ ਉਹ ਬਾਹਰੋਂ ਲੈ ਕੇ ਆਉਂਦੇ ਗਏ ਨੇ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਤੇ ਉੱਪਰ ਹਾਰ ਗਿਆ, ਉਸ ਤੋਂ ਬਾਅਦ ਕੀ ਕਹਿਣਾ ਚਾਹੁੰਦੇ ਹੋ? ਕੱਲ ਵੀ ਜਿਹੜਾ ਖਾਸ ਤੌਰ ਤੇ
ਉੱਨੀ ਸੌ ਤੀਹ ਸਾਲ ਪਹਿਲਾਂ ਉੱਨੀ ਸੌ ਬਾਨਵੇਂ ਚ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ। ਮੈਂ ਸਰਪੰਚ ਰਿਹਾ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਮਿਨਿਸਟਰ ਬਣਿਆ, ਐਮਐਲਏ ਬਣਿਆ। ਗਾਂਧੀ ਸਾਹਿਬ ਨੂੰ ਗਾਂਧੀ ਸਾਹਿਬ ਨੂੰ ਤੇ ਬਲਬੀਰ ਸਿੰਘ ਨੂੰ ਇਹ ਵੀ ਨਹੀਂ ਪਤਾ ਕਿ ਡੇਰਾਬੱਸੀ ਹਲਕਾ ਜਿਹੜਾ ਲੋਕ ਸਭਾ ਹਲਕੇ ਪਟਿਆਲੇ ਦਾ ਹਿੱਸਾ ਆ। ਦੱਸੋ ਕਿਸ ਤਰ੍ਹਾਂ ਇਲੈਕਸ਼ਨ ਜਿੱਤ ਜਾਣਗੇ? ਉਹਨਾਂ ਨੂੰ ਪਤਾ ਨਹੀਂ ਵੀ ਲੋਕ ਸਭਾ ਹਲਕਾ ਡੇਰਾਬੱਸੀ ਹਲਕੇ ਦਾ ਪਾਰਟ ਆ। ਔਰ ਮੈਂ ਡੇਰਾਬੱਸੀ ਚ ਮੇਰੇ ਤਿੰਨ ਚਾਰ ਪੁਸ਼ਤਾਂ ਤੋਂ, ਖਾਨਦਾਨ ਤੋਂ, ਉੱਥੇ ਹੀ ਮੈਂ ਪੈਦਾ ਹੋਇਆ, ਉੱਥੇ ਹੀ ਵੱਡਾ ਹੋਇਆ, ਉੱਥੇ ਹੀ ਅੱਜ ਤੱਕ ਪਹੁੰਚਿਆ।
ਹੋਮ ਕੌਂਸਟੀਚੁਐਂਸੀ ਹੈ।
ਹੋਮ ਯਾਰ, ਫੰਡਿੰਗ ਹੋਣਾ ਨਾ ਹੋਣਾ ਇਹ ਡਿਫਰੈਂਟ ਗੱਲ ਆ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਸਾਡੇ ਤਾਂ ਸਾਰੇ ਵਰਕਰ ਕੰਪੇਨ ਚੱਲ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਇਸ ਕੰਪੇਨ 'ਚ ਹਿੱਸਾ ਪਾਉਂਦਾ ਆ, ਹਰ ਵਰਕਰ ਲੜਾਈ ਲੜਦਾ ਹੈਗਾ। ਮੈਨੂੰ ਪਤਾ ਨਹੀਂ ਲੱਗਿਆ ਵੀ ਕਿਆ ਕਾਰਨ ਹੋਏ ਆ, ਪਰ ਕੁਝ ਹੋ ਸਕਦਾ। ਤੁਹਾਨੂੰ ਪਤਾ ਹੀ ਅੱਜ ਕੱਲ ਬੀਜੇਪੀ ਵਾਲਿਆਂ ਦਾ, ਕਿਸੇ ਨੂੰ ਈਡੀ ਦਾ ਡਰ ਦਿਖਾਉਂਦੇ ਆ, ਕੋਈ ਵਿਜੀਲੈਂਸ ਦਾ ਦਿਖਾਉਂਦਾ, ਕੋਈ ਪੈਸਿਆਂ ਵਾਲਾ ਚੱਕਰ ਵੀ ਚਲਾ ਦਿੰਦਾ ਹੈਗਾ।
ਸ਼ਰਮਾ ਜੀ, ਸਰ, ਕਿਸਾਨਾਂ ਦਾ ਸੁਰਜੀਤ ਸਿੰਘ ਰੰਧਾਵਾ ਹੋਇਆ ਨਾ ਸੰਸਕਾਰ ਹੋਇਆ ਔਰ ਜੋ ਚੇਤਾਵਨੀ ਦਿੱਤੀ ਸੀ ਦੋ ਦਿਨ ਦੀ, ਉਹ ਵੀ ਕੱਲ ਪੂਰੀ ਹੋਣ ਜਾ ਰਹੀ ਹੈ, ਧਰਨਾ ਲੱਗਣ ਜਾ ਰਿਹਾ।
ਭਾਜੀ, ਦੋਨੇ ਹੀ ਸਰਕਾਰਾਂ, ਆਮ ਆਦਮੀ ਪਾਰਟੀ ਵੀ ਬੀਜੇਪੀ ਵੀ, ਦੋਨੇ ਹੀ ਕਿਸਾਨ ਵਿਰੋਧੀ ਸਰਕਾਰਾਂ ਆ। ਦੋਨਾਂ ਨੇ ਹੀ ਕਿਸਾਨਾਂ ਨਾਲ ਧੋਖਾ ਕਰਿਆ ਕਮਿਟਮੈਂਟਾਂ ਕਰਕੇ। ਈਵਨ ਕਾਂਗਰਸ ਨੇ ਵੀ, ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ ਕਰ ਦਾਂਗੇ, ਮੁੜ ਕੇ ਮੁੱਕਰ ਗਏ। ਜਿਹੜੀ ਆਪ ਆਦਮੀ ਪਾਰਟੀ, ਉਹਨੇ ਕਿਹਾ ਤਾਂ ਪੰਦਰਾਂ ਮਿੰਟ 'ਚ ਐਮਐਸਪੀ ਦੇ ਦਾਂਗੇ, ਉਹ ਤੋਂ ਮੁੱਕਰ ਗਏ। ਇਹਨਾਂ ਨੇ ਤਾਂ ਜਦ ਦੂਸਰੀ ਸਟੇਟ 'ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਸੋ ਕਿਸਾਨ ਨਾਲ ਧੱਕਾ ਮੁੱਕੀ ਹੋ ਕੇ ਡੈਥ ਹੋਈ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਪਟਿਆਲੇ ਚ ਹੋਏਗੀ ਜੇ ਜਿੱਤਦੇ ਹੋ?
ਪਰਮਾਤਮਾ ਦੀ ਕਿਰਪਾ ਨਾਲ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਥੇ ਤੱਕ ਪਹੁੰਚਿਆ। ਮੇਰਾ ਕਿਰਦਾਰ ਤੇ ਮੇਰੀ ਕਾਰਗੁਜ਼ਾਰੀ ਦੇਖ ਕੇ ਲੋਕ ਫੈਸਲੇ ਕਰਨਗੇ।
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ, ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਨਹੀਂ, ਬਾਦਲ ਬਚਾਓ ਯਾਤਰਾ ਕੱਢ ਰਹੇ ਨੇ। ਕੱਲ ਦਾ ਬਿਆਨ ਉਹਨਾਂ ਦਾ।
ਬਲਬੀਰ ਸਿੰਘ ਨੂੰ ਪੁੱਛ ਲੈ ਵੀ ਆਪਣੇ ਮਹਿਕਮੇ 'ਚ ਕਦੀ ਕਿੱਟ ਲਾਈ ਆ, ਸਵਾਏ ਆਪਣੇ ਘਰ ਭਰਨ ਤੋਂ? ਜਿਹੜਾ ਵਿਅਕਤੀ ਆਪਣੇ ਚੌਵੀ ਪਿੰਡਾਂ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਸਕਿਆ, ਉਹਨਾਂ ਕਿਸਾਨਾਂ ਨੇ ਬਾਈਕਾਟ ਕਰਿਆ, ਉਹ ਸੁਖਬੀਰ ਬਾਦਲ ਤੇ ਫਿੰਗਰ ਰੇਜ ਕਰਦਾ। ਇਹ ਸੁਖਬੀਰ ਬਾਦਲ ਆ ਜਿਹਨੇ ਪੰਜਾਬ ਦੀਆਂ ਸਾਰੀਆਂ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਥਰਮਲ ਪਲਾਂਟ ਬਣਾਏ, ਸਕੂਲ ਬਣਾਏ, ਕਾਲਜ ਬਣਾਏ, ਹਸਪੀਟਲ ਬਣਾਏ, IT city ਬਣਾਈ, ਮੈਡੀ ਸਿਟੀ ਬਣਾਈ, ਐਜੂਕੇਸ਼ਨ ਸਿਟੀ ਬਣਾਈ। ਬਲਬੀਰ ਸਿੰਘ ਨੂੰ ਤਾਂ ਇੱਕ ਪੰਚ ਦੀ ਕਿਆ ਅਹਿਮੀਅਤ ਹੁੰਦੀ ਆ, ਉਹ ਵੀ ਨਹੀਂ ਪਤਾ। ਇਹਦਾ ਪ੍ਰਮਾਤਮਾ ਦਾ ਇੱਕ ਝੋਲਾ ਸੀਗਾ ਹਵਾ, ਉਹ ਬੱਬਲ ਬਲਾਸਟ ਹੋ ਗਿਆ। ਤੁਸੀਂ ਦੇਖਿਓ, ਜ਼ਮਾਨਤ ਜ਼ਬਤ ਹੋਣੀ ਹੈ ਦੀ।
ਸ਼ਰਮਾ ਜੀ, ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਤਾਂ ਕਾਫੀ ਵਿਰੋਧ ਹੋ ਰਿਹਾ ਜੀ ਉਹਨਾਂ ਦਾ, ਲਗਾਤਾਰ ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਸਰ, ਸੁਖਜੀਤ ਸਿੰਘ ਰੰਧਾਵਾ ਦਾ ਬਿਆਨ ਹੈ ਸਰ, ਸਰ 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 ਸੁਖਜੀਤ ਸਿੰਘ ਰੰਧਾਵਾ ਦਾ ਬਿਆਨ ਹੈ ਕਿ ਡੇਰਾਬੱਸੀ ਤੋਂ ਮੈਂ ਸਤਾਈ ਹਜ਼ਾਰ ਵੋਟਾਂ ਤੋਂ ਜਿੱਤਿਆ ਸੀ, ਬਲਬੀਰ ਸਿੰਘ ਪੰਜਾਹ ਹਜ਼ਾਰ ਪਲੱਸ ਵੋਟਾਂ ਤੋਂ ਜਿੱਤਣ।
ਬਲਬੀਰ ਸਿੰਘ ਦੀ ਜ਼ਮਾਨਤ ਬਚਾ ਦੇ ਡੇਰਾਬੱਸੀ ਤੋਂ, ਬਹੁਤ ਵੱਡੀ ਗੱਲ ਹੋਊਗੀ। ਆਪਣੇ ਪਿੰਡ ਤੋਂ ਹੀ ਜਿਤਾ ਦੀ ਕਹਦੇ, ਨਾਲੇ ਤਿੰਨ ਸੌ ਵੋਟ ਆ ਬਾਕਰਪੁਰ ਦੀ, ਤਾਂ ਹੀ ਪਤਾ ਲੱਗ ਜਾਊਗਾ। ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣਾ, ਕਿਉਂਕਿ ਓਵਰ ਕਮਿਟਮੈਂਟਾਂ ਬਹੁਤ ਕਰ ਲੀਆਂ, ਵਾਅਦਾ ਇੱਕ ਵੀ ਪੂਰਾ ਨਹੀਂ ਕਰਿਆ। ਕਰਪਸ਼ਨ ਦਾ ਰਾਜ ਆ, ਐਡਮਿਨਿਸਟ੍ਰੇਸ਼ਨ ਫੇਲ ਆ, ਰੋਜ਼ ਕਤਲ ਹੋ ਰਹੇ ਆ, ਡਕੈਤੀਆਂ ਹੋ ਰਹੀਆਂ, ਸੋ ਲੋਕ ਤੰਗ ਹੈਗੇ। Thank you.